ਪਟਿਆਲਾ ਸਿਵਲ ਲਾਈਨ ਦੇ ਸਕੂਲ ਦੇ ਬੱਚਿਆਂ ਦੀ ਅਜਿਹੀ ਵੀਡੀਓ ਸਾਹਮਣੇ ਆਈ। ਵੀਡੀਓ ਦੇਖ ਮਾਪਿਆਂ ਦੇ ਵੀ ਹੋਸ਼ ਉੱਡ ਗਏ। ਬੱਚੇ ਤਾਂ ਕਹਿੰਦੇ ਅਸੀਂ ਪੜ੍ਹਨ ਵਾਸਤੇ ਭੇਜਦੇ ਹਾਂ, ਪਰ ਆਹ ਸਾਡੇ ਬੱਚਿਆਂ ਤੋਂ ਕਿਹੜੇ ਕੰਮ ਸਕੂਲਾਂ ਦੇ ਵਿੱਚ ਕਰਵਾਏ ਜਾ ਰਹੇ ਨੇ। ਇਹ ਕੁਝ ਸੈਕਿੰਡ ਦਾ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਤੇਜ਼ੀ ਨਾਲ ਵਾਇਰਲ ਹੋ ਰਿਹਾ। ਆਖਰ ਸਕੂਲ ਪ੍ਰਸ਼ਾਸਨ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ। ਉੱਥੇ ਹੀ ਜਦੋਂ ਸਕੂਲ ਦੀ ਪ੍ਰਿੰਸੀਪਲ ਨਾਲ ਇਸ ਮਾਮਲੇ ਤੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਬੱਚਿਆਂ ਨੂੰ ਬਰਤਨ ਧੋਣ ਲਈ ਕੋਈ ਦਬਾਅ ਨਹੀਂ ਪਾਇਆ ਜਾਂਦਾ ਹੈ, ਪਰ ਆਖਰ ਅਜਿਹਾ ਕਿਉਂ ਹੋਇਆ ਇਸ ਬਾਰੇ ਜਾਂਚ ਜ਼ਰੂਰ ਕਰਾਂਗੇ।
ਵਰਿੰਦਰ ਸਿੰਘ।
ਕਿਹੜਾ ਸਕੂਲ ਹੈ ਜੀ?
ਸਿਵਲ ਲਾਈਨ ਦੇ।
ਮੈਮ, ਸਿਵਲ ਲਾਈਨ ਸਕੂਲ ਦੀ ਇੱਕ ਵੀਡੀਓ ਬਣੀ ਹੈ, ਬੱਚੇ ਜਿਹੜੇ ਖਾਣ ਵਾਲੇ ਬਰਤਨ ਧੋਏ ਜਾ ਰਹੇ ਆ, ਵੀਡੀਓ ਦੇ ਵਿੱਚ ਹੈਗਾ ਕੀ?
ਹਾਂਜੀ ਸਰ, ਸਿਵਲ ਲਾਈਨ ਸਕੂਲ 'ਚ ਕਿਸੇ ਬੱਚੇ ਨੂੰ ਬਰਤਨ ਧੋਣ ਲਈ ਨਹੀਂ ਕਿਹਾ ਜਾਂਦਾ। ਮਿਡ ਡੇ ਮੀਲ ਤੋਂ ਬਾਅਦ ਬੀਬੀਆਂ ਖੁਦ ਸਾਫ਼ ਕਰਦੀਆਂ ਸਰ। ਅਤੇ ਤੁਸੀਂ ਕੱਲ੍ਹ ਦੀ ਗੱਲ ਕਰ ਰਹੇ ਹੋ, ਮੈਂ 2 ਦਿਨ ਵਰਕਸ਼ਾਪ 'ਤੇ ਸੀਗੀ। ਕੱਲ੍ਹ ਮੇਰੀ EM ਸਾਹਿਬ ਨਾਲ ਸਾਡੀ ਉੱਥੇ ਵਰਕਸ਼ਾਪ ਸੀਗੀ ਫਤਿਹਗੜ੍ਹ ਸਾਹਿਬ ਜੀ, ਅਤੇ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਸੀਗੀ ਕੱਲ੍ਹ ਅਤੇ 5 ਵਜੇ ਤੱਕ ਮੇਰੀ ਉੱਥੇ ਵਰਕਸ਼ਾਪ ਸੀਗੀ ਜੀ।
ਨਹੀਂ, ਬੱਚੇ ਜਿਹੜੇ ਹੈਗੇ ਆਪਾਂ
ਨਹੀਂ ਸਰ, ਮੈਂ ਆਪਣੇ ਜਦੋਂ ਮੈਂ ਸਕੂਲ 'ਚ ਹਾਜ਼ਰ ਹਾਂ, ਮੈਂ ਹਮੇਸ਼ਾ ਰਾਊਂਡ ਲੈਂਦੀ ਰਹਿੰਦੀ ਹਾਂ। ਮੈਨੂੰ ਕੋਈ ਬੱਚਾ ਮੇਰੇ ਐਵੇਂ ਨੋਟਿਸ ਨਹੀਂ ਆਇਆ ਵੀ ਕਿਤੇ। ਹਾਂ, ਇੰਨਾ ਮੈਂ ਜ਼ਰੂਰ ਬੱਚਿਆਂ ਨੂੰ ਰੋਕਦੀ ਹਾਂ ਵੀ ਬੇਟੇ, ਆਪਾਂ ਲੋੜ ਦੇ ਅਨੁਸਾਰ ਹੀ ਖਾਣਾ ਪਲੇਟ 'ਚ ਲੈਣਾ ਅਤੇ ਜੇ ਲੋੜ ਪੈਂਦੀ ਤਾਂ ਦੂਜੀ ਵਾਰੀ ਲਾ ਲਓ, ਆਪਾਂ ਵੇਸਟ ਨਹੀਂ ਕਰਨਾ। ਇਹ ਗੱਲ ਤਾਂ ਮੈਂ ਜ਼ਰੂਰ ਕਹਿਣੀ ਹੈ, ਪਰ ਬੱਚਿਆਂ ਨੂੰ ਬਰਤਨ ਧੋਣ ਲਈ ਕਦੇ ਵੀ ਨਹੀਂ ਕਿਹਾ ਜਾਂਦਾ। ਜੇ ਕਿਤੇ ਕਿਸੇ ਨੇ ਅਣਗਹਿਲੀ ਕੀਤੀ ਹੈ, ਬੱਚਿਆਂ ਨੂੰ ਬਰਤਨ ਧੋਣ ਵੇਲੇ ਰੋਕਿਆ ਨਹੀਂ ਹੈਗਾ ਜਾਂ ਕੋਈ ਐਸੀ ਗੱਲ ਹੋਈ ਹੈ ਸਰ, ਮੈਂ ਆਪਣੇ ਲੈਵਲ 'ਤੇ ਉਹ ਜਾਂਚ ਕਰਾਂਗੀ।
ਅਣਗਹਿਲੀ ਕੀਤੀ ਉਹਨਾਂ ਨੇ, ਕਿਵੇਂ ਦੀ ਕਾਰਵਾਈ ਕੀਤੀ ਹੋਈ?
ਸਰ, ਇਹ ਮਿਡ ਡੇ ਮੀਲ ਬੀਬੀਆਂ ਵੀ ਹੈ, ਸਾਡੇ ਟੀਚਰ ਵੀ ਸਰ ਮਿਡ ਡੇ ਮੀਲ ਡਿਊਟੀ 'ਤੇ, ਸਾਡੇ 10-10 ਟੀਚਰ ਹੁੰਦੇ ਨੇ। ਈਵਨ ਸਰਵਿਸ ਲਈ ਵੀ ਕਈ ਵਾਰੀ ਟੀਚਰ ਨੂੰ ਕਰਨਾ ਪੈਂਦਾ। ਸਾਡੇ ਕੋਲ ਬੀਬੀਆਂ ਹੈਗੀਆਂ ਸਫੀਸ਼ੀਐਂਟ, ਸਾਡੇ ਕਰਦੇ ਨੇ ਕੰਮ ਉਹ ਸਾਰੇ।
ਭਾਂਡੇ ਧੋਣ ਵਾਸਤੇ ਕਿੰਨੇ ਲੇਬਰ ਲੱਗੀ ਤੁਹਾਡੀ ਲੱਗੀ ਹੈ ਮੈਮ ਜੀ?
ਕਿਵੇਂ ਬੱਚੇ
ਹਾਂਜੀ।
ਭਾਂਡੇ ਧੋਣ ਕਿੰਨੇ ਬੀਬੀ ਆਉਂਦੀ ਹੈ ਜਿਹੜੇ ਕੰਮ ਕਰਨ ਆਉਂਦੀ ਹੈ?
ਹਾਂਜੀ। ਨਹੀਂ ਸਰ, ਇਹ ਅਸਲ 'ਚ ਨਾ ਕੰਮ ਜ਼ਿਆਦਾ ਹੁੰਦਾ ਸਰ, ਇਸ ਕਰਕੇ ਉਹ ਬੀਬੀਆਂ ਨੂੰ ਪਹਿਲਾਂ ਸਾਰਾ ਸਰਵਿਸ ਤੋਂ ਬਾਅਦ ਵਿੱਚ ਉਹ ਸਾਰਾ ਕੀਤਾ ਜਾਂਦਾ ਸਰ। ਟਾਈਮਲੀ ਸਰਵਿਸ ਪਹਿਲੇ ਨੰਬਰ 'ਤੇ ਹੁੰਦੀ ਹੈ ਜੀ, ਉਸ ਤੋਂ ਬਾਅਦ ਬਰਤਨ ਬਾਅਦ 'ਚ ਸਾਫ਼ ਕੀਤੇ ਜਾਂਦੇ ਆ ਜੀ।
ਮਾਂ ਬਾਪ ਆਪਣੇ ਬੱਚਿਆਂ ਨੂੰ ਸਕੂਲ ਪੜ੍ਹਨ ਲਈ ਭੇਜਦੇ ਆ, ਉੱਥੇ ਮਾਂ ਬਾਪ ਦਾ ਮਨ ਦੁਖੀ ਹੋਊਗਾ, ਤੁਹਾਨੂੰ ਸਾਡੇ ਬੱਚੇ ਨੂੰ ਭਾਂਡੇ ਧਵਾਈ ਜਾਂਦੇ ਆ ਜੀ।
ਨਹੀਂ ਸਰ, ਬੱਚੇ ਜ਼ਰੂਰ ਪੜ੍ਹਨ ਲਈ ਆਉਂਦੇ ਆ ਜੀ, ਬੱਚੇ ਪੜ੍ਹਨ ਲਈ ਆਉਂਦੇ ਆ। ਬੱਚੇ ਕੋਲ ਕੋਈ ਐਸਾ ਕੰਮ ਨਹੀਂ ਕਰਾਇਆ ਜਾਂਦਾ। ਹੁਣ ਜੇ ਧਿਆਨ 'ਚ ਆਇਆ ਤਾਂ ਇਹ ਕਦੇ ਵੀ ਨਹੀਂ ਹੋਊਗਾ ਸਰ, ਇਹ ਹੋ ਨਹੀਂ ਸਕਦਾ। ਹਾਂਜੀ।
ਖੈਰ, ਮਾਪੇ ਤਾਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਨ ਲਈ ਭੇਜਦੇ ਨੇ, ਪਰ ਉੱਥੇ ਬਰਤਨ ਧੋਣ ਦੀ ਵੀਡੀਓ ਤੋਂ ਬਾਅਦ ਉਹ ਵੀ ਹੈਰਾਨ ਹੋ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਮਾਮਲੇ 'ਚ ਕੀ ਸਾਹਮਣੇ ਆਉਂਦਾ ਹੈ। Haqeeqat TV Punjabi ਲਈ ਪਟਿਆਲਾ ਤੋਂ ਅਵਿਨਾਸ਼ ਕੰਬੋਜ ਦੀ ਰਿਪੋਰਟ।